ਬਰਤਨ ਨੂੰ ਟਕੋਰਨਾ। ਦਾਦੂ ਸਾਹਿਬ ਕਾਮਲ ਫ਼ਕੀਰ ਹੋਏ ਨੇ। ਉਹਨਾਂ ਦਾ ਜਨਮ ਮੁਸਲਮਾਨ ਪਰਿਵਾਰ ਵਿੱਚ ਹੋਇਆ ਸੀ। ਇੱਕ ਵਾਰ ਦੋ ਪੰਡਤ ਆਪ ਦੇ ਕੋਲ ਆਏ ਕਿ ਚੱਲ ਕੇ ਸਤਸੰਗ ਸੁਣੀਏ ਤੇ ਗੁਰੂ ਧਾਰੀਏ। ਜਦ ਉਹਨਾਂ ਦੀ ਕੁਟੀਆ ਕੋਲ ਪਹੁੰਚੇ ਤਾਂ ਅੱਗੋਂ ਇੱਕ ਆਦਮੀ ਨੰਗੇ ਸਿਰ ਬਾਹਰ ਜਾ ਰਿਹਾ ਸੀ। ਪੰਡਤਾਂ ਨੇ ਬਦਸ਼ਗਨ ਸਮਝਿਆ ਕਿ ਨੰਗੇ ਸਿਰ ਆਦਮੀ ਮਿਲਿਆ ਹੈ। ਬੁਰਾ ਸ਼ਗਨ ਟਾਲਣ ਲਈ ਉਹਨਾਂ ਨੇ ਉਸ ਨੰਗੇ ਸਿਰ ਵਾਲੇ ਦੇ ਸਿਰ 'ਤੇ ਦੁਹੱਥੜ ਮਾਰ ਦਿੱਤੀ। ਫਿਰ ਪੁੱਛਿਆ ਕਿ ਦਾਦੂ ਸਾਹਿਬ ਦਾ ਡੇਰਾ ਕਿੱਥੇ ਹੈ? ਉਸ ਨੇ ਉਂਗਲੀ ਨਾਲ ਇਸ਼ਾਰਾ ਕਰਦੇ ਹੋਏ ਕਿਹਾ, ਉਹ ਹੈ। ਜਦ ਡੇਰੇ ਪੁੱਜੇ ਤਾਂ ਪਤਾ ਲੱਗਾ ਕਿ ਦਾਦੂ ਸਾਹਿਬ ਬਾਹਰ ਗਏ ਨੇ। ਉਹਨਾਂ ਇੰਤਜ਼ਾਰ ਕੀਤੀ। ਜਦ ਦਾਦੂ ਸਾਹਿਬ ਆਏ ਤਾਂ ਪੰਡਤਾਂ ਨੇ ਦੇਖਿਆ ਕਿ ਇਹ ਤਾਂ ਉਹੀ ਹੈ ਜਿਸ ਨੂੰ ਦੁਹੱਥੜ ਮਾਰੀ ਸੀ, ਤਾਂ ਕੰਬਣ ਲੱਗੇ। ਪਰ ਦਾਦੂ ਸਾਹਿਬ ਹੱਸ ਪਏ ਔਰ ਫਰਮਾਇਆ, ਲੋਕ ਦੋ ਟਕੇ ਦੀ ਲੋੜ ਹਾਂਡੀ ਲੈਣ ਲੱਗਿਆਂ ਟਕੋਰ ਲੈਂਦੇ ਨੇ, ਤੁਸੀਂ ਤਾਂ ਗੁਰੂ ਧਾਰਨ ਕਰਨ ਆਏ ਹੋ। ਖੂਬ ਪਰਖੋ, ਜਦ ਦਿਲ ਮੰਨੇ ਤਾਂ ਟੇਕ ਬੰਨ੍ਹੋ, ਫਿਰ ਗੁਰੂ ਧਾਰੋ। ਮਹਾਤਮਾ ਬੜੇ ਸ਼ਾਂਤ ਸੁਭਾਅ ਵਾਲੇ ਹੁੰਦੇ ਨੇ। ਸੰਤਾਂ ਵਿੱਚ ਜੋ ਨਿਮਰਤਾ, ਧੀਰਜ ਅਤੇ ਖਿਮਾ ਹੁੰਦੀ ਹੈ, ਉਹਦਾ ਵਰਣਨ ਕਰ ਸਕਣਾ ਸੰਭਵ ਨਹੀਂ। ਗੁਰੂ ਧਾਰਨ ਕਰਨ ਤੋਂ ਪਹਿਲਾਂ ਪੂਰੀ ਤਸੱਲੀ ਕਰ ਲੈਣੀ ਚਾਹੀਦੀ ਹੈ, ਕਿਉਂਕਿ ਗੁਰੂ ਵਿੱਚ ਪੂਰੇ ਵਿਸ਼ਵਾਸ ਤੋਂ ਬਿਨਾਂ ਪਰਮਾਰਥ ਵਿੱਚ ਤਰੱਕੀ ਨਹੀਂ ਹੋ ਸਕਦੀ।